Jan Shakti News Punjab, ਮੈਂ ਰਿਪੋਰਟਰ ਅਮਿਤ ਖੰਨਾ। ਅੱਜ ਜਗਰਾਉਂ ਦੇ ਵਿੱਚ ਲੋਕ ਸਭਾ ਹਲਕਾ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ, ਜਿਨ੍ਹਾਂ ਨੇ ਜਗਰਾਉਂ ਦੇ ਵਿੱਚ ਹਲਕਾ ਵਿਧਾਇਕ ਸਰਵਜੀਤ ਕੌਰ ਮਾਣੂਕੇ ਦੇ ਵਲੰਟੀਅਰਾਂ ਦੇ ਨਾਲ ਅੱਜ ਚੋਣ ਪ੍ਰਚਾਰ ਦੀ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ।
ਐਮਐਲਏ ਸਾਹਿਬ ਵੀ ਲੈ ਲਈ।
ਹਾਂਜੀ ਸਰ ਜੀ, ਆਮ ਆਦਮੀ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਤੁਹਾਨੂੰ ਐਮਪੀ ਲੋਕ ਸਭਾ ਹਲਕਾ ਲੁਧਿਆਣਾ ਤੋਂ ਉਮੀਦਵਾਰ ਲਾਇਆ। ਜਗਰਾਉਂ ਦੇ ਵਿੱਚ ਤੁਸੀਂ ਚੋਣ ਪ੍ਰਚਾਰ ਦਾ ਰੋਡ ਸ਼ੋਅ ਕਰ ਰਹੇ ਹੋ, ਕਿਸ ਤਰ੍ਹਾਂ ਤੁਹਾਨੂੰ ਮਹਿਸੂਸ?
ਦੇਖੋ, ਭੈਣ ਮਾਣੂਕੇ ਜਿਹੜਾ ਕੰਮ ਇਹਨੇ ਆਪਣੇ ਹਲਕੇ ਦੇ ਵਿੱਚ ਕਰਾਇਆ, ਅੱਜ ਮੈਂ ਪਿੰਡਾਂ ਦੇ ਵਿੱਚ ਵੀ ਜਾ ਕੇ ਆਇਆ ਵਾਂ। ਬਹੁਤ ਲੋਕਾਂ ਨੇ ਮਾਨ ਸਨਮਾਨ ਔਰ ਲੋਕਾਂ ਨੇ ਵਿਸ਼ਵਾਸ ਦਿਵਾਇਆ ਵਾ ਵੀ ਅੱਗੇ ਨਾਲੋਂ ਵੀ ਵੱਧ ਵੋਟਾਂ ਨਾਲ ਐਤਕੀ ਜਗਰਾਉਂ ਹਲਕੇ ਚੋਂ ਆਮ ਆਦਮੀ ਪਾਰਟੀ ਦੀ ਜਿੱਤ ਹੋਊਗੀ, ਕਿਉਂਕਿ ਜਦੋਂ ਪਿੰਡਾਂ 'ਚ ਜਾਈਦਾ ਵਾ, ਉਹ ਲੋਕ ਕਹਿੰਦੇ ਆ ਵੀ ਅੱਜ ਜੋ ਸਾਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਛੇ ਸੌ ਯੂਨਿਟ ਬਿਜਲੀ ਫ੍ਰੀ, ਮੁਹੱਲਾ ਕਲੀਨਿਕ ਔਰ ਰੋਡ ਸੇਫਟੀ ਲਈ ਗੱਡੀਆਂ, ਜੋ ਆਮ ਆਦਮੀ ਪਾਰਟੀ ਦੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਪੰਜਾਬ ਦੇ ਪ੍ਰਤੀ ਕੰਮ ਕਰਨ ਦਾ ਨਜ਼ਰੀਆ ਵਾ, ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਇਹੋ ਜਿਹਾ ਮੁੱਖ ਮੰਤਰੀ ਲੋਕ ਕਹਿੰਦੇ ਆ ਨਾ ਕਦੇ ਪਹਿਲਾਂ ਆਇਆ ਵਾ, ਨਾ ਇਹੋ ਜਿਹਾ ਆਉਣਾ ਵਾ, ਕਿਉਂਕਿ ਜਿਹਦੀ ਸੋਚ ਪੰਜਾਬ ਨੂੰ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਐਸੀ ਸੋਚ ਮੁੱਖ ਮੰਤਰੀ ਦੀ ਆ। ਉਹ ਦੁਬਾਰਾ ਬਣਾਉਣਾ ਵਾ ਪੰਜਾਬ ਨੂੰ ਰੰਗਲਾ। ਇਸ ਕਰਕੇ ਲੋਕਾਂ ਦੇ ਮਨਾਂ 'ਚ ਅੱਜ ਘਰ ਕੀਤਾ ਹੋਇਆ ਮੁੱਖ ਮੰਤਰੀ ਨੇ ਕੰਮ ਕਰਕੇ।
ਜਿਹੜੇ ਸਰ ਪਾਰਟੀ ਨੂੰ ਛੱਡ ਰਿਹਾ ਜੱਸੀ ਖੰਗੂੜਾ ਜੀ, ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ, ਉਹਦੇ ਬਾਰੇ ਕੀ ਹੈ?
ਦੇਖੋ, ਜਿਹਨੂੰ ਟਿਕਟ ਨਹੀਂ ਮਿਲਦੀ, ਉਹ ਪਾਰਟੀ ਛੱਡ ਦੇਵੇ, ਉਹਨੂੰ ਕੋਈ ਵਰਕਰ ਥੋੜਾ ਕਹਿੰਦਾ ਹੁੰਦਾ।
ਜੀ।
ਉਹ ਤਾਂ ਟਿਕਟਾਂ ਲਈ ਆਏ ਸੀਗੇ ਵੀ ਸ਼ਾਇਦ ਕਿਤੇ ਜਿਵੇਂ ਅੱਗੇ ਜਹਾਜ਼ ਚੋਂ ਕਾਂਗਰਸ ਦੀ ਟਿਕਟ ਲੈ ਕੇ ਆਉਂਦੇ, ਸ਼ਾਇਦ ਆਮ ਆਦਮੀ ਪਾਰਟੀ ਵੀ ਜਹਾਜ਼ 'ਚ ਹੀ ਟਿਕਟ ਦੇ ਦੂਗੀ। ਇਹ ਆਮ ਆਦਮੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਆ। ਇਹ ਏਦਾਂ ਟਿਕਟਾਂ ਨਹੀਂ ਮਿਲਦੀਆਂ, ਟਿਕਟਾਂ ਮਿਲਦੀਆਂ ਵਰਕਰਾਂ ਨੂੰ ਪੁੱਛ ਕੇ। ਆ ਭੈਣ ਮੇਰੀ ਨੇ ਟਿਕਟਾਂ ਸਾਨੂੰ ਲੈ ਕੇ ਦਿੱਤੀਆਂ, ਲੋਕਾਂ ਨੂੰ ਪੁੱਛਿਆ ਤੁਹਾਡੇ ਜਗਰਾਉਂ ਦੇ, ਕੀ ਪਤਾ ਕਿਹੜੇ ਦੁਕਾਨਦਾਰ ਨੇ ਕਿਹਾ ਵੀ ਹਾਂ, ਪੱਪੀ ਪਰਾਸ਼ਰ ਨੂੰ ਦੇ ਦਿਓ, ਉਹ ਲੁਧਿਆਣੇ ਦੇ ਵਿੱਚ ਹਲਕਾ ਸੈਂਟਰ ਦਾ ਹੀ ਸੇਵਾ ਕਰ ਰਿਹਾ ਵਾ। ਇਹ ਆਮ ਆਦਮੀ ਪਾਰਟੀ ਹੈ ਜਿਹੜੀ ਸਰਵੇ ਕਰਕੇ ਟਿਕਟਾਂ ਦਿੰਦੀ ਆ। ਜੱਸੀ ਖੰਗੂੜਾ ਜੀ ਚਲੇ ਗਏ, ਉਹਨਾਂ ਦੀ ਆਪਣੀ ਇੱਛਾ ਵਾ।
ਠੀਕ।
Thank you.